ਦੋ ਮਹੀਨੇ ਪਹਿਲਾਂ ਸਰਕਾਰ ਨੇ ਬਿਜਲੀ ਸਮਝੌਤਾ ਕੀਤਾ ਸੀਗਾ, ਅਚਾਨਕ ਕੀ ਹੋਇਆ ਸਰਕਾਰ ਨੂੰ ਉਹ ਸਮਝੌਤੇ ਮੁਅੱਤਲ ਕਰਨੇ ਪਏ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਬਿਜਲੀ ਬਿਜਲੀ ਬੋਰਡ ਜਿਹੜਾ ਹੈਗਾ ਨਾ, ਉਹ ਬੜਾ ਸੁਰਖੀਆਂ ਦਾ ਕੇਂਦਰ ਬਣਿਆ ਹੋਇਆ, ਬੜਾ ਹੌਟ ਸਪੌਟ ਬਣਿਆ, ਸੈਂਟਰ ਬਣਿਆ ਹੋਇਆ। ਕਦੀ ਉੱਥੇ ਸੀ ਐਮ ਡੀ ਹਟਾਏ ਜਾਂਦੇ ਨੇ, ਫਿਰ ਇੱਕ ਜੂਨੀਅਰ ਆਈਏਐਸ ਅਫਸਰ ਨੂੰ ਲਾਇਆ ਜਾਂਦਾ ਹੈਗਾ। ਜਿਹੜੇ ਹਟਾਏ ਜਾਂਦੇ ਨੇ ਉਹ ਉੱਨੀ ਸੌ ਛਿਆਨਵੇਂ ਬੈਚ ਦੇ ਆਈਏਐਸ ਆਫੀਸਰ ਆ, ਮਤਲਬ ਉਹਨਾਂ ਦੀ ਸਰਵਿਸ ਕੰਪਲੀਟ ਹੋਣ ਵਾਲੀ ਆ, ਠੀਕ ਹੈ ਜੀ। ਉਹਨਾਂ ਨੂੰ ਹਟਾਇਆ ਜਾਂਦਾ ਹੈਗਾ, ਸਰਕਾਰ ਇੰਨੀ ਖਫਾ ਹੁੰਦੀ ਹੈ, ਉਹਨੂੰ ਹਜੇ ਤੱਕ ਨਵੀਂ ਪੋਸਟਿੰਗ ਨਹੀਂ ਦਿੱਤੀ ਤੇ ਇੱਕ ਨਵੇਂ ਜੂਨੀਅਰ ਨੂੰ ਲਾਇਆ ਜਾਂਦਾ। ਉੱਥੇ ਪ੍ਰਿੰਸੀਪਲ ਸੈਕਟਰੀ ਰੈਂਕ ਦਾ ਆਫੀਸਰ ਲੱਗ ਸਕਦਾ, ਉਹ ਵੀ ਸਕੱਤਰ, ਉਹਨੂੰ ਚੇਅਰਮੈਨ ਦੀਆਂ ਪਾਵਰਾਂ ਨਹੀਂ ਦਿੱਤੀਆਂ ਜਾ ਸਕਦੀਆਂ ਹੈਗੀਆਂ। ਜੇ ਦੇਣੀਆਂ ਬੋਰਡ ਆਫ ਡਾਇਰੈਕਟਰ ਦੇ ਵਿੱਚ ਏਜੰਡਾ ਪਾਸ ਕਰਨਾ ਪਊਗਾ, ਸਰਕਾਰ ਨਿਯੁਕਤੀ ਨਹੀਂ ਕਰ ਸਕਦੀ ਕਿਉਂਕਿ ਉਹ ਕਾਰਪੋਰੇਸ਼ਨ ਆ, ਕਾਰਪੋਰੇਸ਼ਨ ਸਰਕਾਰ ਤੋਂ ਵੱਖਰੀ ਹੁੰਦੀ ਆ, ਉਹਦੇ ਰੂਲ ਵੱਖਰੇ ਹੁੰਦੇ ਨੇ। ਤੇ ਹਾਈ ਕੋਰਟ ਦੇ ਵਿੱਚ ਵੀ ਕੱਲ੍ਹ ਸਰਕਾਰ ਹਾਈ ਕੋਰਟ ਵੱਲੋਂ ਇਹ ਕਿਹਾ ਗਿਆ, ਪੁੱਛਿਆ ਗਿਆ ਪੰਜਾਬ ਸਰਕਾਰ ਨੂੰ ਕਿ ਜਿਹੜੀ ਪਾਵਰ ਕਾਰਪੋਰੇਸ਼ਨ ਆ ਤੇ ਜਿਹੜੀ ਦੂਜੀ ਟਰਾਂਸ ਟਰਾਂਜੈਕਸੋ ਦੋ ਨੇ ਉਹਦੀਆਂ, ਪਹਿਲਾਂ ਬਿਜਲੀ ਬੋਰਡ ਉਹਦੇ ਤਿੰਨ ਬਣਾ ਦਿੱਤੀਆਂ, ਉਹਦੇ ਦੱਸਿਆ ਜਾਵੇ ਕਿ ਆਈਏਐਸ ਅਫਸਰ ਤੁਸੀਂ ਕਿਵੇਂ ਚੇਅਰਮੈਨ ਲਾ ਸਕਦੇ ਹੋ। ਐਸ ਐਸ ਸਰਾਂ ਤੋਂ ਬਾਅਦ ਉੱਥੇ ਏ ਕੇ ਸਿਨਹਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ, ਉੱਥੇ ਚੇਅਰਮੈਨ ਪੋਲੀਟੀਕਲ ਲੀਡਰ ਨਹੀਂ ਕੋਈ ਲੱਗ ਸਕਦਾ, ਐਕਸਪਰਟ ਲੱਗ ਸਕਦੇ, ਜਿਵੇਂ ਬਿਜਲੀ ਬੋਰਡ ਦੇ ਵਿੱਚੋਂ ਚੀਫ ਇੰਜੀਨੀਅਰ ਦੇ ਅਹੁਦੇ ਤੋਂ ਰਿਟਾਇਰ ਹੋਏ ਸਰਾਂ ਉਹ ਲੱਗ ਸਕਦੇ, ਕੋਈ ਆਈਏਐਸ ਅਫਸਰ ਵੀ ਲੱਗ ਸਕਦਾ ਚੇਅਰਮੈਨ, ਪਰ ਇਹ ਸਰਕਾਰ ਨੇ ਲਾ ਦਿੱਤਾ ਕਿਉਂਕਿ ਸਰਕਾਰ ਚਾਹੁੰਦੀ ਹੋਊ ਕਿ ਜਿਹੜੇ ਸਾਡੇ ਹਿਸਾਬ ਨਾਲ ਕੰਮ ਕਰਨ ਅਸੀਂ ਤਾਂ ਉਹੀ ਕਰਨੇ, ਭਾਵੇਂ ਕੰਮ ਸਿੱਧੇ ਹੋਣ ਚਾਹੇ ਪੁੱਠੇ ਹੋਣ। ਕਦੀ ਉੱਥੇ ਇੱਕ ਜਸ ਜਸਬੀਰ ਸਿੰਘ ਅਧਿਕਾਰੀ, ਉਹਨੂੰ ਉਹਦੀਆਂ ਸੇਵਾਵਾਂ ਟਰਮੀਨੇਟ ਕਰਦੇ, ਇੱਕ ਲੇਡੀ ਆਫੀਸਰ ਸੀ ਉਹਨੂੰ ਸਰਕਾਰ ਨੇ ਸਸਪੈਂਡ ਕਰਤਾ ਕਿ ਸਾਨੂੰ ਪੁੱਛ ਕੇ ਨਹੀਂ ਗਈ ਨਗਰ ਕੀਰਤਨ ਵਾਲੇ ਦਿਨ, ਫਿਰ ਉਹ ਵੀ ਸਰਕਾਰ ਨੇ ਲੈ ਲਿਆ। ਹੁਣ ਜਿਹੜਾ ਨਵਾਂ ਮਸਲਾ ਆਇਆ ਕਿ ਪਾਵਰਕਾਮ ਨੇ ਜਿਹੜੇ ਬਿਜਲੀ ਸਮਝੌਤੇ ਉਹ ਮੁਲਤਵੀ ਕਰਤੇ, ਰੱਦ ਕਰਨ ਦੀ ਤਿਆਰੀ ਕੀਤੀ ਹੈਗੀ ਆ ਵੀ ਰੱਦ ਕਰ ਦਿਓ। ਹੁਣ ਕੀ ਆ, ਇਹ ਪਹਿਲਾਂ ਪਾਵਰਕਾਮ ਦੇ ਬੋਰਡ ਬੋਰਡ ਆਫ ਡਾਇਰੈਕਟਰ ਦੇ ਵਿੱਚ ਕਸ਼ਮ ਕੀ ਕਸ਼ਮਕਸ਼ ਚੱਲ ਰਹੀ ਹੈਗੀ ਆ, ਉਹਦੇ 'ਚ ਹੀ ਇਹ ਫੈਸਲਾ ਲਿਆ ਗਿਆ ਤੇ ਬੋਰਡ ਆਫ ਨੇ ਪਾਵਰਕਾਮ ਨੇ ਬੋਰਡ ਜਿਹੜਾ ਵਾ ਦੋ ਸਤੰਬਰ ਵੀਹ ਸੌ ਪੱਚੀ ਨੂੰ ਦੋ ਬਿਜਲੀ ਖਰੀਦ ਸਮਝੌਤਿਆਂ ਜਾਂ ਬਿਜਲੀ ਸੇਲ ਸੌਦਿਆਂ ਤੇ ਮੋਹਰ ਲਾਈ ਸੀ। ਉਦੋਂ ਸੀ ਹਰਭਜਨ ਸਿੰਘ ਈਟੀਓ ਮੰਤਰੀ, ਬਿਜਲੀ ਮੰਤਰੀ। ਅੱਜ ਕੱਲ੍ਹ ਮੰਤਰੀ ਹੈਗੇ ਨੇ ਸੰਜੀਵ ਅਰੋੜਾ ਸਾਹਿਬ, ਜਿਹੜੇ ਪਹਿਲਾਂ ਰਾਜ ਸਭਾ ਮੈਂਬਰ ਲੁਧਿਆਣੇ ਤੋਂ ਜਿੱਤ ਗਏ, ਸਰਕਾਰ ਨੇ ਮੰਤਰੀ ਬਣਾ ਦਿੱਤਾ। ਇਸ ਟਾਈਮ ਜੇ ਮੁੱਖ ਮੰਤਰੀ bhagwant mann ਤੋਂ ਬਾਅਦ ਕੋਈ ਪੰਜਾਬ ਦਾ ਪਾਵਰਫੁਲ ਮੰਤਰੀ ਦੀ ਗੱਲ ਕਰੀਏ ਨਾ, ਉਹ ਸੰਜੀਵ ਅਰੋੜਾ ਸਾਹਿਬ ਆ। ਹੁਣ ਇਸ ਟਾਈਮ ਹੁਣ ਜਿਹੜੇ ਇਹ ਫੈਸਲੇ ਲਏ ਗਏ ਨੇ, ਇਹਦੇ 'ਚ ਸਰਕਾਰ ਨੇ ਮੁਲਤਵੀ ਕਰਤੇ, ਰੱਦ ਹੀ ਸਮਝ ਲਓ, ਜਾਂ ਕਿ ਜਿਹੜੀਆਂ ਕੰਪਨੀਆਂ ਨੂੰ ਸਮਝੌਤੇ ਦਿੱਤੇ ਸੀ ਬਿਜਲੀ ਬਿਜਲੀ ਬੋਰਡ ਨੇ ਖਰੀਦਣੀ ਜਾਂ ਵੇਚਣੀ ਸੀ, ਕਿ ਉਹ ਸ਼ਰਤਾਂ ਨਵੀਆਂ ਸਰਕਾਰ ਕਰਨਾ ਚਾਹੁੰਦੀ ਜਾਂ ਨਵੀਂ ਸਰਕਾਰ ਦੇ ਨਾਲ ਕੋਈ ਮੀਟਿੰਗ ਨਹੀਂ ਹੋਈ, ਉਹ ਸਾਰੇ ਕਿ ਹੁਣ ਡੈਫਰ ਕਿਉਂ ਕੀ ਮੁਲਤਵੀ ਕਿਉਂ ਕੀਤੇ ਗਏ? ਔਰ ਸਭ ਤੋਂ ਵੱਡੀ ਗੱਲ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਇਸ ਮਸਲੇ ਦੇ ਵਿੱਚ ਅੱਜ ਪੰਜਾਬੀ ਟ੍ਰਿਬਿਊਨ ਤੇ ਦਾ ਟ੍ਰਿਬਿਊਨ ਚੋਂ ਖਬਰ ਵੀ ਛਪੀ ਆ ਕਿ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਨਾਲ ਮੰਤਰੀ ਦੀ ਵੀ ਮੀਟਿੰਗ ਹੋਈ ਸੀ। ਉਹਦੇ 'ਚ ਹੀ ਆ ਜਿਹੜੇ ਸਵਾਲ ਖੜੇ ਹੋਏ, ਇਹ ਜਿਹੜੇ ਪੂਰੇ ਇੰਡੀਆ ਦੇ ਵਿੱਚ ਕੀ ਸਿਸਟਮ ਬਿਜਲੀ ਖਰੀਦਣ ਦਾ ਵੇਚਣ ਦਾ, ਇੱਕ ਭਾਰਤ ਸਰਕਾਰ ਦੀ ਏਜੰਸੀ ਹੈਗੀ ਆ Solar Energy Corporation of India, ਇਹਦੇ ਜ਼ਰੀਏ ਹੀ ਜਿਹੜੇ ਪ੍ਰਾਈਵੇਟ ਬਿਜਲੀ ਬਣਾਉਂਦੀਆਂ ਨੇ, ਚਾਹੇ ਸੋਲਰਾਂ ਜਿਹੜੀਆਂ ਦੂਜੀਆਂ, ਇਹਦੇ ਜ਼ਰੀਏ ਹੀ ਸਰਕਾਰਾਂ ਨੂੰ ਟੈਂਡਰ ਮਿਲਦੇ ਨੇ। ਇਹ ਕੀ ਜਿਹੜੀ ਏਜੰਸੀ ਭਾਰਤ ਸਰਕਾਰ ਦੀ ਕੀ ਕਰਦੀ ਹੈਗੀ ਆ, ਇੱਕ ਟੈਂਡਰ ਕਰਦੀ ਹੈਗੀ ਆ ਪੂਰੇ ਇੰਡੀਆ 'ਚ ਜਿਹੜੀ ਜਿਹੜੀਆਂ ਬਿਜਲੀ ਬਣਾਉਂਦੀਆਂ ਕੰਪਨੀਆਂ, ਠੀਕ ਹੈ, ਉਹ ਫਿਰ ਇਹਨਾਂ ਨੂੰ ਟੈਂਡਰ ਦਿੰਦੇ ਨੇ। ਇਹ ਫਿਰ ਸਟੇਟਾਂ ਨੂੰ ਕਹਿੰਦੀ ਹੈਗੀ ਆ ਜਿਹੜਾ ਵੀ ਉਹ ਰੇਟ ਘੱਟ ਹੋਊਗਾ ਉਹ ਉਹਨੂੰ ਬੁਲਾ ਲੈਂਦੇ ਕੰਪਨੀ ਨੂੰ, ਫਿਰ ਅਗਾਂਹ ਸੂਬਿਆਂ ਨੂੰ ਮਿਲਦੀ ਹੈਗੀ ਆ। ਹੁਣ ਇਹ ਜਿਹੜੀਆਂ ਦੋ ਕੰਪਨੀਆਂ ਇਹ ਜਿਹਦੇ ਵਿੱਚ ਇਹ ਚੱਕ ਲੈ ਗਿਆ ਪਾਵਰਕੌਮ ਦੀ ਜਿਹੜੀ ਲੌਂਗ ਟਰਮ ਪਾਵਰ ਪਰਚੇਜ਼ ਸੀ, ਇਹ ਪੱਚੀ ਸਾਲ ਤੱਕ ਸੀ। ਪੱਚੀ ਸਾਲ ਤੱਕ ਪੰਜਾਬ ਸਰਕਾਰ ਨੇ ਸੋਲਰ ਬਿਜਲੀ ਤੇ ਦੂਜੀ ਬਿਜਲੀ ਜਿਹੜੀ ਖਰੀਦਣੀ ਹੈਗੀ ਸੀ। ਇਹ ਕਰੀਬ ਬਾਰਾਂ ਹਜ਼ਾਰ ਕਰੋੜ ਰੁਪਈਏ ਦੀ ਬਿਜਲੀ ਸਰਕਾਰ ਨੇ ਅਗਲੇ ਪੱਚੀ ਸਾਲਾਂ 'ਚ ਖਰੀਦਣੀ। ਹੁਣ ਬਾਰਾਂ ਹਜ਼ਾਰ ਕਰੋੜ ਦਾ ਰੌਲਾ ਜਾਂ ਕੋਈ ਹੋਰ ਰੌਲਾ ਕੀ ਇਸੇ ਕਰਕੇ ਡੈਫਰ ਕੀਤੇ ਗਏ ਨੇ ਜਿਹੜੇ ਆਪ ਖੁਦ ਇਸੇ ਸਰਕਾਰ ਨੇ, ਇਹ ਨਹੀਂ ਕਿ ਪਿਛਲੀ ਸਰਕਾਰ ਨੇ, ਇਹਨਾਂ ਦੀ ਸਰਕਾਰ ਨੇ, ਇਹਨਾਂ ਦੇ ਮੰਤਰੀ ਨੇ ਹਰਭਜਨ ਸਿੰਘ ਈਟੀਓ ਵੇਲੇ ਸਮਝੌਤੇ ਤੇ ਉਹ ਅੱਜ ਜਿਹੜੇ ਉਹ ਡੈਫਰ ਕਰ ਦਿੱਤੇ ਗਏ ਨੇ। ਇਹ ਇਹ ਜਿਹੜਾ ਮਸਲਾ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਿਉਂ ਡੈਫਰ ਕੀਤੇ ਗਏ ਨੇ, ਕੀ ਵਜ੍ਹਾ ਸੀ। ਜਾਂ ਤੇ ਕੋਈ ਬੇਗਾਨੀ ਸਰਕਾਰ ਕਰ ਗਈ ਹੋਵੇ ਜਾਂ ਫਿਰ ਆਪੇ ਤੁਸੀਂ ਸਤੰਬਰ ਕਿੰਨੀ ਨੂੰ ਕੀਤੇ ਹੈਗੇ ਨੇ, ਦੋ ਸਤੰਬਰ ਵੀਹ ਸੌ ਪੱਚੀ ਨੂੰ ਹਲੇ ਤੇ ਦੋ ਢਾਈ ਮਹੀਨੇ ਹੋਏ, ਤੇ ਢਾਈ ਮਹੀਨਿਆਂ 'ਚ ਕਿਹੜੇ ਇਹ ਜਿਹੜਾ ਮਸਲਾ ਆ ਗਿਆ ਕਿ ਬੋਰਡ ਆਫ ਡਾਇਰੈਕਟਰ ਨੂੰ ਇਹ ਪਾਵਰ ਰਾਈਟ ਹੋ ਗਿਆ ਕਿ ਜਿਹੜੇ ਪਿਛਲੇ ਸਮਝੌਤੇ ਡੈਫਰ ਕਰ ਦਿਓ।
ਜੀ,
ਜਾਂ ਤੇ ਪਹਿਲਾਂ ਗਲਤ ਹੋਏ ਜਾਂ ਫਿਰ ਹੁਣ ਗਲਤ ਹੋ ਰਹੇ, ਕੁਝ ਗਲਤ ਹੋ ਰਿਹਾ। ਮਤਲਬ ਇਹ ਪੰਜਾਬ ਦੇ ਵਿੱਚ ਹੋ ਕੀ ਰਹਿ ਗਿਆ ਆਖਿਰ, ਕੀ ਹੈ, ਕਿਹਨੂੰ ਪੁੱਛੇ ਕੋਈ ਕਿ ਪਹਿਲਾਂ ਤਾਂ ਤੁਸੀਂ ਹਾਂ ਕਰਤੀ, ਹੁਣ ਨਾ ਕਰਨਾ ਚਾਹੁੰਦੇ ਹੋਗੇ। ਇਹ ਸਾਰੇ ਜਿਹੜੇ ਸਵਾਲ ਖੜੇ ਹੋਏ ਰਹੇ ਨੇ, ਜਿਹੜਾ ਮਸਲਾ ਹੈ ਕਿ ਬਿਜਲੀ ਜਿਹੜੀ ਹੈ, ਜਿਹੜੀ ਸੋਲਰ ਬਿਜਲੀ ਆ ਉਹ ਦੋ ਰੁਪਏ ਨੱਬੇ ਪੈਸੇ ਤੋਂ ਲੈ ਕੇ ਸਵਾ ਤਿੰਨ ਰੁਪਏ ਤੱਕ ਖਰੀਦੀ ਜਾਂਦੀ ਪਰ ਯੂਨਿਟ। ਸੋਲਰ ਅੱਗੇ ਸਰਦੀਆਂ 'ਚ ਤੇ ਬੰਦ ਹੀ ਨਹੀਂ ਹੈਗੀ। ਤੇ ਜਿਹੜੀ ਦੂਜੀ ਬਿਜਲੀ ਹੈਗੀ ਨਾ, ਉਹਦੇ 'ਚ ਟਰਮ ਐਂਡ ਕੰਡੀਸ਼ਨ ਹੈਗੀ ਆ ਕਿ ਮੰਨ ਲਓ ਪੰਜਾਬ ਸਰਕਾਰ ਨੇ ਕਿਸੇ ਏ ਕੰਪਨੀ ਦੇ ਨਾਲ ਬਿਜਲੀ ਖਰੀਦਣ ਦਾ ਸਮਝੌਤਾ ਕਰ ਲਿਆ, ਉਹਨਾਂ ਨੂੰ ਫਿਰ ਨੱਬੇ ਫੀਸਦੀ ਜਿਹੜੀ ਬਿਜਲੀ ਦੇ ਖਰੀਦ ਕੇ ਦੇਣੀ ਪੈਣੀ ਹੈਗੀ ਆ, ਭਾਵੇਂ ਭਾਵੇਂ ਮਹਿੰਗੀ ਹੋਵੇ ਭਾਵੇਂ ਸਸਤੀ ਹੋਵੇ। ਹੁਣ ਉਹਦੇ 'ਚ ਨਵੇਂ ਨਵੇਂ ਜਿਹੜੇ ਮਾਮਲੇ ਸਾਹਮਣੇ ਆ ਰਹੇ, ਪਹਿਲਾਂ ਆਪੇ ਸਮਝੌਤੇ ਕਰ ਲਏ, ਹੁਣ ਆਪੇ ਡੈਫਰ ਕਰ ਲਏ, ਡੈਫਰ। ਔਰ ਜਿਹੜੇ ਸਮਝੌਤੇ ਨੇ ਪਹਿਲਾਂ ਇਹ ਜਾਂਦੇ ਨੇ Punjab State Electricity Regulatory Authority ਕੋਲ, ਉਸ ਤੋਂ ਜਾਣੇ ਸੀ, ਉਸ ਤੋਂ ਪਹਿਲਾਂ ਹੀ ਡੈਫਰ ਕਰ ਦਿੱਤੇ ਨੇ। ਹੁਣ ਡੈਫਰ ਕਿਉਂ ਕੀਤੇ ਨੇ ਜਾਂ ਮੁਲਤਵੀ ਕਿਉਂ ਕੀਤੇ ਜਾਂ ਰੱਦ ਕੀਤੇ ਜਾ ਰਹੇ ਨੇ, ਕਿਉਂ ਕੀਤੇ ਜਾ ਰਹੇ ਨੇ ਜਾਂ ਕਿਉਂ ਮੁਲਤਵੀ ਕੀਤੇ ਹੈਗੇ ਨੇ, ਇਹ ਤੇ ਮੈਨੂੰ ਸਮਝ ਆ ਸਾਰਿਆਂ ਨੂੰ।
ਇਹ ਤੇ ਮਨੀਸ਼ ਸਿਸੋਦੀਆ ਸਾਹਿਬ ਨੂੰ ਵੀ ਪਤਾ ਹੋਊਗਾ, ਇਹ ਤੇ arvind kejriwal ਸਾਹਿਬ ਨੂੰ ਵੀ ਪਤਾ ਹੋਊਗਾ, ਇਹ ਤੇ ਮੁੱਖ ਮੰਤਰੀ bhagwant mann ਸਾਹਿਬ ਨੂੰ ਵੀ ਪਤਾ ਹੋਊਗਾ, ਅਮਨ ਅਰੋੜਾ ਸਾਹਿਬ ਨੂੰ ਵੀ ਪਤਾ ਹੋਊਗਾ, ਫਾਈਨਾਂਸ ਵਾਲੇ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਪਤਾ ਹੋਊਗਾ, ਪਾਵਰ ਸੈਕਟਰੀ ਨੂੰ ਵੀ ਪਤਾ ਹੋਊਗਾ, Punjab State Electricity Regulatory Authority ਦੇ ਚੇਅਰਮੈਨ ਨੂੰ ਵੀ ਪਤਾ ਹੋਊਗਾ। ਉਹ ਤੇ ਸਾਰਿਆਂ ਨੂੰ ਪਤਾ ਹੋਊਗਾ ਕਿ ਜਾਂ ਤੇ ਦੋ ਸਤੰਬਰ ਵਾਲਾ ਦਿਨ ਗ- ਮਾੜਾ ਸੀ, ਉਸ ਦਿਨ ਗਲਤ ਫੈਸਲੇ ਲਏ ਗਏ ਨੇ, ਜਾਂ ਹੁਣ ਫਿਰ ਬਹੁਤ ਕੁਝ ਗਲਤ ਹੋ ਰਿਹਾ। ਇਹ ਤੇ ਕੋਈ ਗੱਲ ਲੁਕੀ ਛੁਪੀ ਹੈ ਨਹੀਂ ਹੈ ਕਿ ਪੂਰਾ ਮਸਲਾ ਕੀ ਆ।
ਤੇ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਸਰਪਲਸ ਦੀ ਗੱਲਾਂ ਕਰਦੇ ਹੁੰਦੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹ ਹੋਣੀ ਹੈ ਕਦੋਂ ਪੂਰੀ? ਕਿਉਂਕਿ ਇੱਕ ਸਾਲ ਤਾਂ ਰਹਿ ਗਿਆ ਸਰਕਾਰ ਦਾ।
ਨਹੀਂ ਨਹੀਂ, ਬਿਜਲੀ ਦੇਖੋ, ਜੋ ਬਿਜਲੀ ਵੇਲੇ ਜਿਹੜੇ ਸਮਝੌਤੇ ਸੀ ਉਹ ਸੁਖਬੀਰ ਸਿੰਘ ਬਾਦਲ ਹੋਣੀ ਕਰ ਗਏ, ਉਦੋਂ ਹੀ ਉਹਨਾਂ ਨੇ ਪਾਵਰ ਪਲੱਸ ਦਾ ਨਾਮ ਦਿੱਤਾ। ਉਦੋਂ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਲੋੜ ਪੈਣ ਤੇ ਅਸੀਂ ਤੇ ਪਾਕਿਸਤਾਨ ਨੂੰ ਵੀ ਦੇ ਦਾਂਗੇ ਨਾ। ਉਸ ਸਮੇਂ ਬਿਜਲੀ ਥਰਮਲ ਪਾਵਰ ਪਲਾਂਟ ਲੱਗੇ ਹੈਗੇ ਨੇ। ਹੁਣ ਇਸ ਸਰਕਾਰ ਨੇ ਕਹਿ ਤਾ ਕਿ ਅਸੀਂ ਪਹਿਲਾਂ ਤੇ ਸਰਕਾਰੀ ਜਿਹੜੇ ਥਰਮਲ ਪਾਵਰ ਪਲਾਂਟ ਪ੍ਰਾਈਵੇਟ ਖਰੀਦ, ਅਸੀਂ ਪ੍ਰਾਈਵੇਟ ਖਰੀਦ ਲਿਆ। ਹੁਣ ਜਿਹੜਾ ਪ੍ਰਾਈਵੇਟ ਖਰੀਦ ਲਿਆ ਨਾ ਗੋਇੰਦਵਾਲ ਜੀਵੇ ਕੀ ਵਾਲਾ, ਉਹ ਉਦੋਂ ਵੀ ਨਵਜੋਤ ਸਿੰਘ ਸਿੱਧੂ ਸਮੇਤ ਬਹੁਤ ਸਾਰਿਆਂ ਨੇ ਕਿਹਾ ਕਿ ਸਰਕਾਰ ਨੇ ਚਿੱਟਾ ਹਾਥੀ ਖਰੀਦ ਲਿਆ। ਹੁਣ ਸਰਕਾਰ ਨੂੰ ਉਹ ਖਰੀਦਿਆਂ ਨੂੰ ਡੇਢ ਸਾਲ ਹੋ ਚੁੱਕਾ, ਸਰਕਾਰ ਅਜੇ ਤੱਕ ਉਸ ਤੇ ਬੋਲੀ ਨਹੀਂ ਹੈਗੀ। ਉਹ ਜਿੰਨਾ ਕੋ ਖਰੀਦਿਆ ਜੀਵੇ ਕੀ, ਉਹਦੇ ਅੱਗੇ ਵੀ ਮਰਿਆ ਸੱਪ ਗ- ਨਾ ਮਰਿਆ ਸੱਪ ਗਲ 'ਚ ਪਾ ਲਿਆ। ਉਹਨਾਂ ਦਾ ਉਹ ਸੱਪ ਸੀ ਮਰਿਆ ਹੋਇਆ, ਜੀਵੇ ਕੀ ਵਾਲਿਆਂ ਦਾ ਸੱਪ ਸੀ ਜਿਹੜਾ ਉਹਨਾਂ ਨੇ ਗਲ 'ਚ ਪਾਇਆ, ਉਹਨਾਂ ਨੇ ਆਪਣਾ ਸੱਪ ਲਾਹ ਕੇ ਤੇ ਪੰਜਾਬ ਸਰਕਾਰ ਦੇ ਗਲ ਵਿੱਚ ਪਾ ਦਿੱਤਾ ਹੈਗਾ। ਤੇ ਇਸ ਕਰਕੇ ਉਹ ਬਿਜਲੀ ਸਮਝੌਤੇ ਪਾਵਰ ਪਲੱਸ ਸਾਰਿਆਂ ਨੂੰ ਪਤਾ ਕਿ ਪਹਿਲਾਂ ਕਿੰਨੇ ਜਿਹੜੇ ਲੱਗੇ ਹੈਗੇ ਨੇ, ਕੱਟ ਕਿੰਨੇ ਲੱਗੇ ਹੈਗੇ ਨੇ, ਸਾਰਿਆਂ ਨੂੰ ਪਤਾ ਹੈਗਾ। ਉਹ ਵੱਖਰੀ ਗੱਲ ਹੈ ਕਿ ਅੱਜ ਕੱਲ੍ਹ ਖਬਰਾਂ ਛਪਦੀਆਂ ਨੇ ਤੇ ਘੱਟ ਛਪਦੀਆਂ, ਲੋਕਾਂ ਤੱਕ ਨਹੀਂ ਜਾਂਦੀਆਂ ਹੈਗੀਆਂ। ਹੁਣ ਇਹ ਸਵਾਲ ਹੈ ਕਿ ਸਵਾਲ ਖੜੇ ਹੋ ਰਹੇ ਨੇ ਵੀ ਪੁੱਛਣਗੇ ਵਿਰੋਧੀ ਕਿ ਹਰਭਜਨ ਸਿੰਘ ਈਟੀਓ ਵੇਲੇ ਜਿਹੜੇ ਸਮਝੌਤੇ ਕੀਤੇ ਗਏ ਸੀ ਉਹ ਹੁਣ ਡੈਫਰ ਕਿਉਂ ਕੀਤੇ ਜਾ ਰਹੇ ਨੇ, ਰੱਦ ਕਿਉਂ ਕੀਤੇ ਜਾ ਰਹੇ ਨੇ, ਮੁਲਤਵੀ ਕਿਉਂ ਕੀਤੇ ਜਾ ਰਹੇ ਨੇ।